ਗੱਡੀ ਡੱਕੋ, ਗੱਡੀ ਡੱਕ, ਮੈਂ ਨਾ ਤੈਨੂੰ।
ਗੱਡੀ ਰੋਕ ਓਏ।
ਉਤਰ ਕੇ ਮਾਰੋ, ਫੜੋ ਇਹਨਾਂ ਨੂੰ।
ਦੱਸ ਦੇ ਭੈਣ ਦੇ ਨਾ।
ਓਏ, ਇਹਨੂੰ ਬਣਾ ਇਹਦੀ ਵੀਡੀਓ। ਰੋਕ ਯਾਰ ਗੱਡੀ।
ਜੱਗੀ ਧਿਆਨ ਲੱਗੀ ਨਾ, ਸਾਈਡ ਮਾਰਨੀ, ਧਿਆਨ ਨਾਲ।
ਡੱਕ ਇਹਦੀ ਗੱਡੀ। ਇਹਨਾਂ ਕੁੜੀ ਭਾਈ ਯਾਰ ਇਹ ਵਿੱਚ ਇਹਨਾਂ ਕੁੜੀ ਭਾਈ, ਇਹਨਾਂ ਭਾਈ ਇਹ 2 ਨੰਬਰ ਦੇ ਬੰਦੇ ਜੇ।
ਇਹਦਾ ਦਾ ਕੰਮ ਨਕੂਮਾ ਬਣਾਣੇ ਤੇ ਲੱਗੀ ਹੋਊਗੀ। ਬਸ ਵੱਡੇ ਰੋਡ ਤੇ ਵੇਖ।
ਅਸੀਂ ਉਧਰ ਤੇ ਹੁਣ ਵੇਂਦੇ ਆਏ ਸੀ ਮਰਾਣੇ ਅੱਡੇ ਥਾਣੀ।
ਮਰਾਣੇ ਅੱਡੇ ਤੋਂ ਵਾਪਸ
ਤੁਸੀਂ ਮਰਾਣੇ ਆ ਗਏ ਨਾ?
ਹਾਂਜੀ।
ਨਹੀਂ ਰਾਜ, ਫਿਰ ਏਡੀ ਦੂਰ ਨਹੀਂ ਗਈ।
ਉਹ ਬੜੀ ਹੋਵੇ ਕਿਤੇ। ਕੁੜੀ ਇਹੋ ਹੀ ਆ।
ਵੀਡੀਓ ਕਰ।
ਕੁੜੀ ਇਹੋ ਆ ਸਾਡੀ ਵੀ।
ਗੱਡੀ ਡੱਕ ਵੀਰੇ।
ਗੱਡੀ ਟਕਾ ਟਕਾ ਗੱਡੀ ਇਹਦੀ।
ਗੱਡੀ ਡੱਕੋ, ਗੱਡੀ ਡੱਕ, ਮੈਂ ਨਾ ਤੈਨੂੰ। ਸੁਣਦਾ ਨਹੀਂ ਕਰੀ।
ਗੱਡੀ ਰੋਕ ਓਏ।
ਉਤਰ ਕੇ ਮਾਰੋ, ਫੜੋ ਇਹਨਾਂ ਨੂੰ। ਕਿੱਥੇ ਚੱਲ ਜਾਏਗਾ ਪੁੱਤ? ਜਾਏਗਾ ਕਿੱਥੇ? ਵਰਨਾ ਵਾ ਤੇਰੀ ਮਾਸੀ।
ਦੱਸ ਦੇ ਭੈਣ ਦੇ ਨਾ।
ਓਏ, ਇਹਨੂੰ ਬਣਾ ਇਹਦੀ ਵੀਡੀਓ। ਰੋਕ ਯਾਰ ਗੱਡੀ।
ਜੱਗੀ ਧਿਆਨ ਲੱਗੀ ਨਾ, ਫੜਨਾ ਵੱਜ।
ਕਿੱਥੇ ਜਾਏਗਾ? ਚੱਲ ਪੁੱਤ।
ਲੱਗੀ ਨਾ, ਸਾਈਡ ਮਾਰਨੀ, ਧਿਆਨ ਨਾਲ।
ਡੱਕ ਇਹਦੀ ਗੱਡੀ। ਇਹਨਾਂ ਕੁੜੀ ਭਾਈ ਯਾਰ ਇਹ ਵਿੱਚ ਇਹਨਾਂ।
ਨਹੀਂ ਜਾਣ ਤੋਂ ਮਗਰ।
ਆਹੋ, ਜਾਣ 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 ਦੇ ਕਿੱਥੇ ਹੁੰਦੇ ਆ? ਜਾਣ ਦੇ ਕਿੱਥੇ ਹੁੰਦੇ ਆ? ਇਹਨਾਂ ਕੁੜੀ ਭਾਈ, ਇਹਨਾਂ ਭਾਈ ਇਹ 2 ਨੰਬਰ ਦੇ ਬੰਦੇ ਜੇ। ਹਾਂ।
ਜਾਣ ਤੋਂ ਇਹਨਾਂ।
ਜਾਣ ਦੇ। ਇਹ ਤਾਂ ਖਲੋਣੀ ਵਾਲੀ ਆ, ਇਹ ਕਿੱਥੇ ਪੰਗਾ ਲੈ ਲੂ।
ਧਿਆਨ ਤੂੰ ਮਾਰਦੀ ਓ।
ਆਹੋ, ਇਹਨਾਂ ਭੱਜਣਾ, ਇਹਨਾਂ ਭੱਜਣਾ ਜੇ, ਭੱਜਣਾ।
ਕੁੜੀ ਆਪਾਂ ਵੇਖ ਲਈ।
ਇਹ ਕੁੜੀ ਵੇਖ ਲਈ ਉਹਨਾਂ ਨੇ।
ਉਹ ਕੁੜੀ ਆਵੇ।
ਆਹੋ, ਆ ਸੰਗ ਜੀ, ਆ ਗੱਡੀ ਐਸੀ ਨਾ, ਕੁੜੀ ਮੈਂਟਲੀ ਅਪਸੈਟ ਸੀ ਕੋਈ। ਇਧਰ ਕਰ ਮੇਰੇ ਵੱਲ ਮੂੰਹ। ਕੁੜੀ ਕੋਈ ਮੈਂਟਲੀ ਅਪਸੈਟ ਸੀਗੀ ਆ। ਅਸੀਂ ਉਹਨੂੰ ਲੈਣ ਜਾ ਰਹੇ ਆ ਤੇ ਇਹਨਾਂ ਨੇ ਗੱਡੀ 'ਚ ਕੁੜੀ ਬਿਠਾਈ ਹੈ ਮੈਂਟਲੀ ਅਪਸੈਟ, ਤੇ ਸਾਨੂੰ ਵੇਖ ਕੇ ਗੱਡੀ ਭਜਾ ਲਈ ਆ। ਕਿੰਨੀ ਕੁ ਭਜਾਉਣਗੇ? ਗਲੇ ਬਾਰੀ ਖੋਲ।
ਜੱਗੀ ਧਿਆਨ ਨਾਲ।
ਯਾਰ ਕੋਈ ਗੱਲ ਨਹੀਂ। ਹਾਂ ਭੈਣ ਚੋ, ਨਾਲ ਨਾਲ ਹੀ ਰੱਖਦੇ ਆ। ਹੁਣ ਕਿੱਧਰ ਜਾਂਦੇ ਆ? ਕਿੱਧਰ ਜਾਂਦੇ ਆ?
ਅੱਗੇ ਨਾਕਾ ਵਾ।
ਨਾਕਾ ਅੱਗੇ।
ਨਾਕੇ ਤੇ ਲੱਗਾ ਜੀ।
ਆਹੋ।
ਜੇ ਪੁਲ ਟੱਪਦੀ ਨਾ, ਪੁਲ ਚੜ੍ਹਦੀ ਨਾ, ਫਿਰ ਨਾਕੇ ਤੇ ਆ ਤਾਂ ਨੀ ਵੇਖਦੇ ਬੰਦੇ ਉਦੋਂ ਭਾਈ।
ਓਏ, ਅਗਲੇ ਬੰਦੇ ਕਿਹਨੂੰ ਫੋਨ ਲਾਏ? ਅਗਲੇ ਬੰਦੇ ਕਿਹਨੂੰ ਫੋਨ ਲਾਏ ਯਾਰ?
ਨਾਕੇ ਦੇ ਥਾਣੇ ਫੋਨ ਲਾ ਲਓ।
ਆਹੋ, 100 ਨੰਬਰ ਤੇ ਫੋਨ ਲਾ ਯਾਰ, 100 ਨੰਬਰ ਤੇ ਫੋਨ ਲਾ। ਗੱਡੀ ਖਲੋ ਜਾਣੀ ਇਹਦੀ।
ਭੈਣ ਦੇ ਕਿਤੇ ਉਹ ਨਾ ਡਰ ਗਏ ਹੋਣ।
ਆਹੋ।
ਵੀ ਆਪਣੇ ਮਗਰ ਬੰਦੇ ਲੱਗ ਗਏ ਆ। ਕਦੇ ਇਹੋ ਚੱਕਰ ਨਾ ਜੱਗੀ।
ਕੋਈ ਗੱਲ ਨਹੀਂ ਯਾਰ, ਲਾਗੇ ਫਿਰ ਕੀ ਆ?
ਉਹਨਾਂ ਦੀ ਆਪਦੀ ਹੋਵੇ।
ਉਹਨਾਂ ਦੱਸਣ ਦਾ ਤੇ ਹੱਕ ਆ ਨਾ।
ਆਹੋ।
ਦੱਸਣ ਅਸੀਂ ਬੱਲੇ ਮੋੜ ਦੇ।
ਉਹ ਬੱਲੇ ਕੋਲਾ ਬੜਾ
ਇਹਨਾਂ ਕੁੜੀ ਯਾਰ, ਕੁੜੀ ਉਹ ਤੁਸੀਂ ਪਛਾਣੀ ਨਹੀਂ ਆ?
ਉਹ ਹੀ ਆ।
ਹੱਦ ਹੋ ਗਈ ਯਾਰ ਇਹਦੀ ਯਾਰ, ਡੱਕਦਾ ਕਿਉਂ ਨਹੀਂ ਗੱਡੀ ਇਹ?
ਇੱਥੋਂ ਹੋਣੀ ਹੋਈ।
ਇੱਥੇ ਉਤਰੋ, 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 ਛਾਲ ਮਾਰ ਇਹਨੇ।
ਧਿਆਨ ਨਾਲ।
ਉਹ ਭਰਾਵਾ, ਡੱਕ ਲਾ ਗੱਡੀ ਆਈ।
ਇਹ ਕਮਾਲ ਹੋ ਗਈ, ਇਹਨੂੰ ਬਸ ਸਾਲਾ ਗੱਡੀ ਦੇ ਨਾਲ ਭਜਾ ਲੇਗਾ।
ਯਾਰ ਉਲਟਾ ਨਾ ਮਤਲਬ ਨਿਕਲ ਜਾਏ ਭੈਣ ਚੋਦ ਕਦੇ।
ਯਾਰ ਕੋਈ ਗੱਲ ਨਹੀਂ ਆ,
ਬਾਬਿਆ
ਆਹੋ।
ਕੋਈ ਗੱਲ ਨਹੀਂ, ਗੁਰੂ ਰਾਮਦਾਸ ਨਾਲ ਆ, ਕੁਝ ਨਹੀਂ ਹੁੰਦਾ, ਟੈਨਸ਼ਨ ਨਾ ਲੈ। ਆਪਾਂ ਯਾਰ ਕੁੜੀ ਲੈਣੀ ਇਹਨਾਂ ਤੋਂ,
ਆ ਦੱਸ ਤੇ ਦੋ।
ਗੱਡੀ ਪਿੱਛੇ ਲੈ ਕੇ ਮਾਰ ਮੈਂ ਵੀ ਦੇਖਿਆ ਰਾਤ ਸਾਡੇ ਨਾਲ ਲੱਗ ਜੇ ਗੱਡੀ ਨਾ ਮਾਰ ਲੈਣ ਕਿਤੇ ਕਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹਦੀ ਤੂੰ ਬੰਦ ਹੋਈ ਨਹੀਂ ਆ
ਮੈਂ ਹੁਣੀ ਇਹਨਾਂ
ਬੋਲੀ ਇਹਨਾਂ ਦੀ ਆਪ ਤੇ ਹੋਣੀ ਲੱਭ ਤੋਂ ਡਰਦੇ ਆਪਣੇ ਨਾਲ ਹੋਣ ਕਦੇ।
ਯਾਰ। ਹੁਣ ਕੇ ਯਾਰ ਸਾਡੇ ਨਾਲ ਗੱਲ ਹੀ ਕਰ ਲਓ, ਸਾਨੂੰ ਇਹ ਵੀ ਤੁਸੀਂ ਲੈ ਕੇ ਜਾਣ ਡੇ ਜੇ। ਇਹ ਨੰਬਰ ਨੋਟ ਕਰ ਗੋਰੇ ਕਰੇ, PB 29 D 3737। ਹਾਂ, PB 29 D 3737 number ਆ।
ਗੱਡੀ ਖਲੋ ਜਾਣੀ ਹੈ ਰਾਹ 'ਚ ਗੱਡੀ ਤੋਂ
ਆਹੋ, ਓ ਯਾਰ ਕੁੜੀ ਲਈ ਨਾ, ਓਏ ਓਏ ਉਧਰ ਗੱਡੀ ਮੈਨੂੰ ਲੱਗਦਾ ਹੁਣ ਅੱਗ ਲੱਗ ਜੇ ਇਹਨੂੰ।
ਤਾਂ ਮੈਂ ਇਹਨਾਂ ਨਾਲ
ਓ ਯਾਰ ਕਿਉਂ ਡਰਦਾ ਯਾਰ, ਕੁੜੀ ਤੇ ਦੀ ਧੀ ਭੈਣ ਆ।
ਉਹ ਲੱਤਾਂ ਨਾਲ ਲੋਟ ਆਪਣੇ
ਓ ਵੀਰ ਬਾਬਾ ਰਤਨ ਦੇਵ ਨਾਲ ਆ, ਹੱਦ ਹੋ ਗਈ ਤੇਰੇ ਵਾਲੀ।
ਜੱਗੀ ਆਪਣੇ ਤੋਂ ਉਲਟ ਨਾ ਹੋਵੇ ਕੋਈ।
ਓਏ ਕੋਈ ਨਹੀਂ, ਮੈਂ ਸੰਸਥਾ ਵੱਲੋਂ ਆ ਯਾਰ, ਆਪਣੇ ਕੋਲ ਲਾਇਸੈਂਸ ਆ,
ਧਿਆਨ ਨਾਲ ਤੂੰ ਆਪਦੀ ਗੱਡੀ
ਤੁਸੀਂ ਡਰਦੇ ਕਿਉਂ ਜੇ?
ਉਹਨੂੰ ਜਾਮ ਕੇ ਕਿੰਨੀ ਭਜਾ ਲੂ ਕੋਈ ਨਾ, ਤੂੰ ਹੌਲੀ ਰੱਖ,
ਹੌਲੀ ਜਾਂਦੇ, ਹੌਲੀ ਜਾਂਦੇ, ਹੌਲੀ ਜਾਂਦੇ।
ਤੇ ਮੈਂ ਤਾਂ ਹੌਲੀ 110 ਦੀ ਸਪੀਡ ਆ, ਅਰ ਬਾਰੀਆਂ ਖੁੱਲੀਆਂ ਤਾਂ ਤਾਂ ਲੱਗਦਾ।
ਉਹਨਾਂ ਆਖਣਾ ਕਿ ਮੁੰਡੇ ਆ ਸਾਡੇ ਮਗਰ ਲੱਗੇ ਆ।
ਲਓ ਯਾਰ ਮੁੰਡੇ ਨਹੀਂ, ਆਪਾਂ ਸੰਸਥਾ ਵੱਲੋਂ ਵੀਰ।
ਕਰ ਬਣੀ ਗੱਡੀ ਨਾ।
ਆਹੋ ਟੋਲ ਪਲਾਜ਼ਾ
ਹੌਲੀ ਰੱਖ ਜੱਗੀ ਦਾ ਮੂੰਹ ਕਰ ਲੈਣੀ ਹੋਰ ਭੈਣ
ਯਾਰ ਕਰ ਲੈਣਗੇ ਤੇ ਕਰ ਲੈਣ, ਕੋਈ ਟੈਨਸ਼ਨ ਨਹੀਂ, ਕਿਉਂ ਤੁਸੀਂ ਡਰਦੇ ਜੇ?
ਆਪਦੀ ਦਾ ਮੌਤ ਖਰਾਬ ਬਣਾ।
ਓਏ ਯਾਰ ਕਰਾ ਬੈਣ ਤੇ ਕਰਾ ਬੈਣ। ਉਹ ਮੈਨੂੰ ਹੀ ਉਹਨਾਂ ਦੇ ਸੱਟ ਨਾ ਲੱਗ ਜੇ।
ਸੰਦ ਨਹੀਂ ਗੋਲਾ ਕੁੜੀ ਆ।
ਸੰਦ ਯਾਰ ਗੁਰੂ ਰਾਮਦਾਸ ਨਾਲ ਆ, ਆਪ ਸਹੀ ਹੋਆ ਤੇ ਸੱਚੇ ਦਾ ਸੱਚਾ ਉਹ ਤੇ ਡਰ ਗਏ ਆ।
ਇਹ ਆਪਦੀ ਹੁੰਦੀ ਉਹਨਾਂ ਤਾਂ ਵੀ ਡੱਕ ਲੈਣਾ ਸੀ ਨਾ।
ਆਹੋ ਇਹਨਾਂ ਨੇ ਵੀਰ ਜੀ ਦੱਸੋ ਕੌਣ ਆ, ਆਪਾਂ ਲਾਈਟ ਜਗਾਈ ਆ
ਹੈਲੋ ਹੈਲੋ
ਯਾਰ। ਇਹ ਉਹ 100 ਨੰਬਰ ਤੇ ਫੋਨ ਲਾ ਯਾਰ ਬ੍ਰਦਰ, 100 ਨੰਬਰ ਤੇ ਫੋਨ ਲਾਇਓ ਕੋਈ ਨਾ।
ਉਹ ਅੱਗੇ ਲਗਾ ਡਕਾ ਲਗੇ।
ਆਹੋ 100 ਨੰਬਰ ਤੇ ਫੋਨ ਲਾਇਓ।
100 ਨੰਬਰ ਤੇ ਫੋਨ ਲਾ ਪੱਟੀ ਨੂੰ।
ਇੱਕ ਮਿੰਟ।
ਆਹੋ
ਉਹਨੇ ਜੱਗੀ ਤੂੰ ਧਿਆਨ ਨਾਲ ਗੱਡੀ ਆਪਾਂ ਹੁੰਦੇ ਹੁੰਦੀ ਆ, ਮੋੜ ਮਾੜ ਵੇਖ ਕੇ ਮਾੜਾ।
ਅੱਛਾ ਦੇ ਨੇ ਤੇ ਲਾਗੋਂ ਲੰਘ ਆ ਯਾਰ, ਕੁੜੀ ਆ ਸਾਈਡ ਦੀ ਤੇ ਲੰਘਾ ਕੇ ਨਾ ਕੋਈ ਮੁੰਡਾ ਉਹ ਜਾਣਦਾ ਹੀ ਮਗਰ ਲੱਗੇ ਉਹਦੇ। ਠੀਕ ਆ, ਠੀਕ ਨਹੀਂ ਮਾਰਦਾ ਕੁੜੀ ਲੰਘਾ ਕੇ ਬੰਦੇ ਲੈ ਗਏ ਆ।
ਉਹ ਜਾਣਾ ਕੁੜੀ ਕੁੜੀ ਸੋਹਣੀ ਹੋਊਗਾ,
ਥੋੜਾ ਜਾਣਾ ਬਾਬਾ।
ਆਹੋ ਚਾਹ ਤੋਂ ਨਾ ਭਾਈ ਵਿੱਚ
ਪਤਲੀ ਹੌਲੀ ਜਵਾਗੜੀ ਜੀ ਆ। ਹਾਂ ਜਵਾਗੜੀ
ਮਗਰ ਬੰਦਾ ਭਾਰਾ ਤੇ ਅੱਗੇ ਮੁੰਡਾ ਆ ਚਲਾਉਂਦਾ।
ਕੌਣ ਕਰਾਉਣਾ?
ਗੱਡੀ ਭਜਾਈ ਬੜੀ ਉਹਨਾਂ, ਮੈਂ ਹੁਣੇ ਉਹਨਾਂ ਮਿਲਾਵਾਂ
ਕੀ ਅੱਗ ਹੀ ਲਾਈ ਪਈ ਗੱਡੀ ਨੂੰ
ਹੈਂ, ਗੱਡੀ ਮੇਰਾ ਮਾਰਨਾ ਪੈਣ ਕਿਤੇ ਰੁਪਏ।
ਗੱਡੀ ਨੂੰ ਤਾਂ ਅੱਗ ਹੀ ਲਾਈ ਪਈ ਉਹਨਾਂ ਨੇ।
ਬੰਦਾ ਬੜਾ ਸਪਾਟ ਗੱਡੀ ਵਾਲਾ ਵੀ
ਆਵੇ ਹਾਂ, ਆਪਣੇ ਤੇ ਸਾਈਡਾਂ ਮਾਰਨ ਲੱਗ ਪਈ
ਉਹਨੇ ਕੋਈ ਨਹੀਂ ਧਿਆਨ ਨਾਲ ਕਰਨਾ।
ਉਹ ਤੇ ਉਹ ਤੋਂ ਭੱਜਦੀ ਨਹੀਂ ਗੱਡੀ, ਆਪਣੇ ਤੋਂ ਨਹੀਂ ਭੱਜਣੀ ਇਹ।
ਇਹ ਆਪਣੇ ਤਾਂ ਭੱਜਣੀ ਨਹੀਂ ਗੱਡੀ ਦੂਰ, ਆਪਣੇ ਕਿੱਥੋਂ ਲੁਕ ਜੂ ਗੱਡੀ ਇਹ, ਧਿਆਨ ਨਾਲ ਰੋਕਣੀ ਉੱਥੇ ਇਹਨਾਂ ਨੇ। ਕਰਤੋਵਾਲ ਦੇ ਬੰਦੇ ਪੰਜਾਬ ਦਾ ਲੈ ਇਹ ਬੰਦੇ ਕਰਤੋਵਾਲ ਦੇ ਆ।
ਕੋਈ ਗੱਲ ਨਹੀਂ ਯਾਰ, ਕਿੱਥੋਂ ਵਾਲੀ ਚੱਲਾਂਗੇ ਆਪਾਂ। ਇਹ ਦੱਸੋ ਕਿੱਥੇ ਆ?
ਭੱਜੋ ਇਨਕੇ ਕਿੱਥੇ ਆ?
ਯਾਰ ਰੋਕ ਰੋਕ
ਭੱਜੋ ਭੱਜੋ, ਕਿੱਥੇ ਆ? ਇਹ ਰੋਕੋ, ਕਿੱਥੇ ਆ? ਭੱਜ ਗਏ ਆ, ਭੱਜ ਗਏ। ਕੀ ਗੱਲ ਆ ਕੇ ਪੁੱਛੋ ਯਾਰ, ਤੁਸੀਂ ਭੱਜ ਜਾਣਾ ਸੀ ਯਾਰ।
ਨਾ ਤੇ ਕੱਢ ਲਈ। ਉਹ ਭਰਾਵਾ ਗਾੜੀ ਬਾਲਣ ਸੀ, ਕੁੜੀ ਸੀ ਗਾੜੀ, ਤਾਂ ਕਰਕੇ ਉਹਨਾਂ ਨੇ।
ਯਾਨੀ ਕਿ ਇਸੇ ਇਲਾਕੇ, ਆਪਣੇ ਇਲਾਕੇ ਦੇ।
ਆਪਣੇ ਇਲਾਕੇ ਦੇ ਹੀ ਆ। ਉਹ ਯਾਰ, ਤੁਸੀਂ ਨਾ ਉੱਤਰ ਕੇ ਯਾਰ ਭੱਜ ਕੇ ਜਾਣ ਦੀ ਕੋਸ਼ਿਸ਼ ਕਰਨੀ ਤੇ ਡਰਦੇ ਜੇ ਕਿ।
ਹਾਂ, ਇਹ ਸਾਹਮਣੇ ਕੈਮਰਾ ਨਾ ਬੜਾ।
ਓ ਯਾਰ, ਰਾਮ ਦਾ ਗੁਰਾਮ ਦਾ ਨਾਲ ਕੁਝ ਨਹੀਂ ਹੁੰਦਾ, ਮੈਂ ਰੋਜ਼ ਦਾ ਕੰਮ ਮੇਰਾ, ਠੀਕ ਹੈ ਨਾ?
ਇਹ ਕੋਈ ਨਹੀਂ, ਕੋਈ ਨਹੀਂ ਹੁੰਦਾ ਕੀ ਆਪਾਂ ਨੂੰ।
ਆਪ ਸਹੀ ਹੋਆ, ਸੱਚੇ ਦਾ ਸੱਚਾ ਢੋਆ।
ਡਰਾਈਵਿੰਗ ਹਿਸਾਬ ਨਾਲ ਕਦੇ ਕੋਈ ਦੂਰ ਨਹੀਂ ਜਾਂਦੇ ਹੋਣੇ।
ਲਾਈਟਾਂ ਤੇ ਮੈਂ ਆਪ ਜਗਾਈਆਂ ਵਾ।
ਆ ਪੱਕਾ ਹੀ ਗਾੜੀ ਕੀ ਆ।
ਕਿਰਤੋਂ ਆਉਂਦੇ ਆ, ਕਿਰਤੋਂ ਆਉਂਦੇ ਆ।
ਬੰਦੇ ਘੱਟੋ ਵਾਸਤੇ ਯਾਰ।
ਕਿਰਤੋਂ ਆਉਂਦੇ ਗੱਜੀ ਡੱਕ ਲਾ।
ਓ ਯਾਰ, ਕੁਝ ਨਹੀਂ ਹੁੰਦਾ, ਡੱਕ ਲੈ ਯਾਰ।
ਆਵੇ ਆਵੇ
ਉਹ ਵੇ ਬੁਆ ਖਾਲੀ ਖੋਲਦੀ ਉਹਨਾਂ ਨੇ।
ਰੋਕ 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 ਲਾ, ਰੋਕ ਲਾ।
ਆਵੇ ਭੈਣ ਹੋਈ ਆ।
ਭੈਣ ਹੋਈ ਆ ਯਾਰ, ਕੋਈ ਨਹੀਂ, ਕੋਈ ਨਹੀਂ,
ਐ ਆਜਾ ਬਾਹਰ, ਆਜਾ ਬਾਹਰ। ਖੜ ਖੜ ਸਾਲਾ ਵੀ ਦੇ, ਖੜ ਇੱਧਰ। ਓ ਖੜ ਤੂੰ ਤੇਰੇ ਸਾਲਾ ਕੇ ਥਾਂ ਦਾ, ਖੜ ਇੱਥੇ। ਕੀ ਨਾਂ ਭੈਣੇ ਤੇਰਾ?
कोई बात नहीं बहन, बस कोई बात नहीं।
ਕਤੀੜਾ ਕੇ ਥਾਂ ਦੀਆਂ।
ਐ ਸਾਲੇ ਭੈਣ
ਇਹਨਾਂ ਦਾ ਗੱਡੀ ਦਾ ਨੰਬਰ ਮੇਰੇ ਕੋਲ ਹੈਗਾ ਵਾ।
ਕੋਈ ਬਾਤ ਨਹੀਂ ਭੈਣ, ਜਾਣਾ ਨਹੀਂ ਕਿਤੇ ਵੀ, ਚੰਗਾ? ਅਸੀਂ ਤੇਰੇ ਭਾਈ ਆ। ਹਾਂ, ਡਰਨਾ ਨਹੀਂ ਕਿਸੇ ਬਾਤ ਸੇ ਕਿਸੇ ਤੋਂ।
ਯਾਰ, ਫੜ ਲੈਣੇ ਸੀ ਯਾਰ ਉਹ।
ਤੂੰ ਭਾਗ ਰੋਡ पे तू भाग रही थी ना।
ਕੁੜੀ ਬਿਠਾ ਕੇ ਲੈ ਵਿਚਾਰੀ ਨਾ ਦਿਮਾਗੀ ਅਪਸੈਟ ਆ।
ਭਾਜੀ ਕੁੜੀ ਭਜਾ ਕੇ
ਅਸੀਂ ਇਹਨੂੰ ਲੱਭਣ ਦਾ ਰੋਡ ਤੇ, ਇਹਨੂੰ ਬਿਠਾ ਕੇ ਮੁੰਡੇ ਲੈ ਗਏ।
ਗੱਡੀ ਜਾਣੇ ਕਾ ਮਗਰ ਲਾਈ ਇਹਨਾਂ ਦੇ ਅਸੀਂ।
ਕੁੜੀ ਵਿਚਾਰੀ ਕੋਈ ਪਾਸਿਓਂ ਆ ਵਿਚਾਰੀ ਉਹਦੀ ਰੋਡ ਤੇ ਘੁੰਮਣ ਡਈ ਸੀ
ਪਤਾ ਨਹੀਂ ਕਿਹੜੇ ਬੰਦੇ ਕੁੜੀ ਵਾਲੇ ਗੱਡੀ ਲੈ ਗਏ, ਅੱਗ ਲਾ
ਗੱਡੀ ਦਾ ਨੰਬਰ ਹੈਗਾ ਮੇਰੇ ਕੋਲ, ਮੈਂ ਹੁਣੇ ਕਢਵਾਉਣਾ ਨੰਬਰ ਉਹਦਾ।
ਤੇ ਉਹ ਗਲਤ ਬੰਦੇ ਮੁੰਡੇ ਦੋ ਤੇ ਕੁੜੀ ਆ ਬਹਾ ਕੇ ਤੇ
ਆ ਸੰਗਤ ਜੀ, ਅਸੀਂ ਮਰਾਣੇ ਤੋਂ ਆ। ਇਹਦੇ ਵੀਰੇ ਗੱਡੀ ਸੀਗੀ ਕੋਈ, ਆ ਕੁੜੀ ਨਾ ਦਿਮਾਗੀ ਸਹੀ ਨਹੀਂ ਆ ਤੇ ਇਹਨੂੰ ਭਜਾ ਕੇ, ਹਾਂ, ਗੱਡੀ ਬੜੀ ਤੇਜ਼ ਗਈ, ਮਗਰ ਗੱਡੀ ਲਾਈ ਭੈਣ ਨੂੰ, ਇਹਨੂੰ ਛੱਡ ਕੇ ਭੱਜ।
ਯਾਰ, ਆਪ ਰੋਡ ਤੇ ਪਕੜਾ ਇਹਨਾਂ ਨੇ।
ਯਾਰ, ਆਪਾਂ ਗਲਤੀ ਕਰ ਲਈ ਯਾਰ, ਤੁਸੀਂ ਨਾ ਥੋੜੇ ਢਿੱਲੇ ਸੀਗੇ ਯਾਰ।
ਬਾਬੇ, ਕੁੜੀ ਇਹੋ ਸੀ ਨਾ ਜਦ ਮੋਟਰਸਾਈਕਲ ਲੈ।
ਇਹੋ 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 ਕੁੜੀ, ਇਹੋ ਕੁੜੀ ਆ।
ਇੱਧਰ ਧਿਆਨ ਕਰ ਭੈਣੇ, ਕੀ ਨਾਂ ਕੀ ਤੇਰਾ ਹੈ? ਵੇਖੋ ਦੁਨੀਆ, ਵੇਖੋ ਇਹ ਕਿਦਾਂ ਦੀ ਆ। ਮਾਤਾ ਜੀ, ਇਹ ਨਾ ਇੱਥੇ ਜੌਣੇ ਕੇ ਅੱਡੇ ਤੇ ਭੈਣ ਫਿਰਨ ਡਈ ਸੀਗੀ, ਠੀਕ ਆ? ਇਹਨਾਂ ਵੀਰਾਂ ਨੇ ਮੈਨੂੰ ਫੋਨ ਲਾਇਆ ਕਿ ਯਾਰ ਕੋਈ ਜੌਣੇ ਕੇ ਅੱਡੇ ਤੇ ਭੈਣ ਫਿਰਨ ਡਈ ਆ, ਤੇ ਇਹਨਾਂ ਨੇ ਕੀ ਕੀਤਾ ਕਿ ਡਰਦੇ ਲਾਗੇ ਨਹੀਂ ਸੀ ਜਾਂਦੇ। ਜਦੋਂ ਮੈਂ ਲਾਗੇ ਗਿਆ ਤੇ ਇਹ ਇਹਨਾਂ ਨੂੰ ਲੱਭੀ ਨਹੀਂ ਆ। ਅਸੀਂ ਨਾ ਆ ਲੱਭਦੇ ਲੱਭਦੇ ਸਾਡੇ ਵੇਖ ਲਓ ਰੱਬ ਦੇ ਰੰਗ ਵੇਖ ਲਓ, ਮੈਂ ਗੱਡੀ ਘੁਮਾ ਕੇ ਐਂ ਦੀ ਲੈ ਕੇ ਆਇਆ ਮੈਂ। ਜੇ ਆਪਾਂ ਸਿੱਧੇ ਲੰਘ ਜਾਂਦੇ ਲੱਭਣੀ ਨਹੀਂ ਸੀਗੀ। ਤੇ ਸਾਨੂੰ ਸ਼ੱਕ ਹੋ ਗਿਆ ਵੀ ਇਹ ਗੱਡੀ ਵਾਲਾ ਨਾ ਸਾਡੇ ਲਾਗੋਂ ਦੀ ਲੰਘਿਆ, ਉਹ ਕੁੜੀ ਨਾਲ ਜਿਵੇਂ ਬੰਦਾ ਹਨਾ ਗੱਡੀ ਦੇ ਵਿੱਚ ਕਰਦੇ ਆ, ਸਾਨੂੰ ਸ਼ੱਕ ਹੋ ਗਿਆ ਉਹਦੇ ਤੇ।
ਇਹ ਕਿੱਥੋਂ ਆ?
ਇਹ ਪਤਾ ਨਹੀਂ ਕਿੱਥੋਂ ਦੀ ਆ, ਇਹ ਨਾ ਦਿਮਾਗੀ ਨਹੀਂ ਸਹੀ। ਇੱਕ ਮਿੰਟ, ਇੱਕ ਮਿੰਟ, ਮੈਂ ਕਰ ਦਾਂਗਾ।
ਉਹ ਹੁਣ ਤੇ ਵੀਰ ਰੋਡ ਤੋਂ ਪਾਇਆ ਉਹਨਾਂ ਨੇ।
ਉਹਨੂੰ ਦੱਸਣ ਨਹੀਂ ਡਈ, ਉਹਨੂੰ ਪਤਾ ਨਹੀਂ ਲੱਗਦਾ ਵੀ ਮੈਨੂੰ ਕਿੱਥੋਂ ਪਾਇਆ ਇਹਨਾਂ ਨੇ।
ਕੋਈ ਬਾਤ ਨਹੀਂ। ਆ ਫੋਨ ਫੜਿਓ, ਫੋਨ ਫੜਿਓ।
पैसा कौड़ी नहीं था, इसलिए कुछ नहीं हुआ।
ਇਹ ਭਾਜੀ ਹੋਣੀ ਆ ਜਿਨ੍ਹਾਂ ਦੀ ਵੀਡੀਓ ਇਹਨੇ ਨੇ, ਉਹ ਆ ਮਰਾਣੇ ਵਾਲੇ।
ਆ ਘਬਰਾਣਾ ਨਹੀਂ ਭੈਣ, ਘਬਰਾਣਾ ਨਹੀਂ ਜਾਵੇ ਕੋਈ ਬਾਤ ਨਹੀਂ।
ਮੈਂ ਤੇ ਵੇਖਿਆ ਹੀ ਹੁਣ ਇਹਨਾਂ ਨੇ ਗੱਡੀ ਲਾਈ ਮਗਰੋਂ ਤੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬੋਲਿਓ ਨਾ, ਬੋਲਿਓ ਨਾ। ਹਾਂ, ਪਾਣੀ ਪਿਆਓ ਪਹਿਲਾਂ ਭੈਣ ਨੂੰ। ਹਾਂ ਹਾਂ ਭੈਣੇ,
नहीं।
ਪਾਣੀ ਬਹੁਤ ਪੀ
ਇੱਕ ਮਿੰਟ, ਬੋਲਿਓ ਨਾ। आपका नाम क्या है बहन? बहना, आपका नाम क्या है? हाँ, ਇੱਕ ਮਿੰਟ ਵੇਟ ਕਰੋ, ਬੋਲਿਓ ਨਾ ਤੁਸੀਂ। ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ।
और लेना पानी।
ਹੌਲੀ आ सिस्टर जी, आपका नाम क्या है?
पानी
हाँ, अमरी फातिमा।
अब नहीं चलना, मतलब ये भर चले हुए थे, थके हुए थे, काची करते भैया वो।
ਆਤਮਾ ਨਹੀਂ ਗਲਤ ਵਾ, ਇਸਲਾਮ ਚੋਂ ਨਹੀਂ।
कहाँ के रहने वाली हो?
अब हम अकेले में बदलाव थोड़ा सा हो गया तो हम काची करें, कोई साथ में नहीं है। आप लोग हम का जिंदगी की लेके चल रहे कहीं अपना घर में लेके चला तो हो सके।
हम आपका साथ देंगे। हाँ।
अपना घर ही में लेके चला सोचते हैं, मगर घर में उनका वाइफ है, सब बोलते हैं उल्टा सीधा, अच्छा किए उतार ली।
हाँ, आपका ये आपका घर कहाँ पे है?
घर झोपड़ी मोहल्ला है, यारपुर डोमखाना है।
हाँ?
डोमखाना है, वहाँ शुगर उगर पोसा हुआ है।
क्या क्या क्या?
शुगर उगर वहाँ पोसा हुआ है, डोमखाना है।
आप बोलो, आपका नाम क्या है?
वहाँ डोमखाना है, शुगर उगर पोसा हुआ है, बड़ी मदद की एक आध डोम है।
नहीं, एड्रेस ਦੱਸਿਆ ਸੀ ਇਹਨੇ।
हाँ, अंगूरी फातिमा है।
अमरी फातिमा आपका नाम है और आपके
ਨਹੀਂ, ਇਸਲਾਮ ਚੋਂ ਨਹੀਂ ਪਤਾ ਲੱਗਦਾ।
वो है हिंदू है, मुसलमान है, मुसलमान हो।
ਹਿੰਦੂ ਆ।
और आपके पति का क्या नाम है?
पति के नाम है। एक तरह से तो नहीं, वो लोग अपना घर वाला निगरा करते हैं।
नहीं, आप कहाँ के रहने वाली? पंजाब की रहने वाली, हरियाणा की, राजस्थान की?
पंजाब की नहीं है, बस वही झोपड़पट्टी है। हम जहाँ रहते ना वहाँ झोपड़पट्टी खाली है।
कहाँ पे झोपड़पट्टी कहाँ पे आपकी?
कुछ हिंदू है, कुछ डोम है, कुछ दुसाध है।
कहाँ पे, कहाँ पे?
मुसलमान बहुत कम है लेकिन।
कहाँ की, किस जगह पे रहते हो आप?
मुसलमान नहीं है कि नियम ये सब रोजा नमाज होगा।
आप ये तो बताओ कि आपको इन्होंने कहाँ से बिठाया, आप कहाँ की रहने वाले हो? आपको घर भेज देंगे सुबह ही।
बस वहाँ वहाँ पर तीन गो रोड है ना।
ਉਹਦਾ ਵੀ ਧੰਨਵਾਦ ਭਰਾ ਤੁਹਾਡਾ, ਅੱਜ ਉਹ ਕੰਜਰਾਂ ਨੇ ਛੱਡਣਾ ਨਹੀਂ ਸੀ ਇਹਨੂੰ।
एगो इधर है, बस वही चाय पिए, बस चाय पिए, 10 रुपया
ਹਾਂ,
ਵਾਹਿਗੁਰੂ।
लेके।
ਅਸੀਂ ਨਾ ਭੱਜ ਕੇ ਆਉਂਦੇ ਫੇਰ ਉਹਨਾਂ ਨੇ ਨਹੀਂ।
बस चाय पिए बस।
ਆ ਮਾਤਾ, ਗੱਡੀ ਮਗਰ ਤੇ ਅਸੀਂ ਗਏ ਨਹੀਂ ਨਾ, ਨਹੀਂ ਤੇ ਭੱਜਣ ਥੋੜੀ ਦੇਣੀ ਗੱਡੀ। ਸਾਨੂੰ ਇਹ ਵੀ ਭੈਣ ਸਾਡੇ ਹੱਥ ਆ ਗਈ ਆ, ਅਸੀਂ ਇਹਨੂੰ ਪਹਿਲਾਂ ਫੜੀਏ।
ਹਾਂ।
ਅਸੀਂ ਉੱਥੋਂ ਭੱਜ ਕੇ ਆਏ।
ਇਹਨਾਂ ਨੇ ਕਿਤੇ ਵੇਖਿਆ ਹੋਣਾ ਤੇ ਗੱਡੀ ਦੇ ਵਿੱਚ ਪਾਉਂਦੇ ਆ।
तो हम बोले लगे कि चलिए जाके काम करेंगे, ले चलिए, तो वहीं से उतार दी।
ਹਾਂਜੀ ਮਾਤਾ ਜੀ।
आप लोग गाड़ी में बोले ना कि अंगुली है, उसको नहीं ऐसे होना चाहिए, कोई भी ऐसे नहीं होना चाहिए, कोई भी लड़की है बड़ी हंस हो रहा था हो रहा था,
हाँ।
सही बात है, हाँ, ऐसे नहीं होना।
तो वही से उतार दी। कोई हम कहे कि कोई नहीं है मेरा, और रोड पर रह गए, इसलिए मतलब कि सब ध्यान देवे लगी है कि किनका बेटी है रोड पर है, इतना ढनक रही है, पेट में बच्चा है।
ਅੱਛਾ, ਜੋ ਡਰ ਗਏ ਮੁੰਡੇ, ਉਹ ਡਰ ਗਏ ਆ।
हाँ, वो डर गए कि कोई
ਠੀਕ ਹੈ ਜੀ।
ਉਹਨਾਂ ਨੂੰ ਡਰ ਗਏ ਵੀ ਗੱਡੀ ਮਗਰ ਲੱਗ ਗਈ ਆ, ਹੁਣ ਖਲਾਰਾ ਕੇ
थोड़ा ऐसे हमारे साथ नहीं ना है।
ਇਹ ਤੇ ਫੇਰ ਹੀ ਗੱਡੀ ਦਾ ਨੰਬਰ ਪਤਾ ਲੱਗ ਜਾਊਗਾ। ਸੰਗਤ ਜੀ, ਇਹ ਜਿਹੜੀ ਗੱਡੀ ਦਾ ਨੰਬਰ ਆ ਨਾ, ਮੈਂ ਵੀਡੀਓ ਦੇ ਵਿੱਚ ਦਿਖਾਊਂਗਾ, ਠੀਕ ਹੈ ਜੀ। ਇਹ ਗੱਡੀ ਦਾ ਨੰਬਰ ਜ਼ਰੂਰ ਦੱਸਿਓ ਸਾਨੂੰ ਵੀ ਇਹ ਗੱਡੀ ਨੰਬਰ ਕਿਹਦਾ ਵਾ, ਕਿਹੜਾ ਪਿੰਡ ਵਾ। ਇਹ ਆਪਣੇ ਤਰਨਤਾਰਨ ਮਹੱਲੇ ਏਰੀਏ ਦੇ ਵਿੱਚ ਹੀ ਆ। ਇਸ ਟਾਈਮ ਅਸੀਂ ਖਲੋਤੇ ਹਾਂ ਅੱਜ ਇਹ ਪਿੰਡ ਕਿਰਤੋਵਾਲ, ਵੱਡੀ ਕਿਰਤੋਵਾਲ ਖਲੋਤੇ ਆ, ਕਿਰਤੋਵਾਲ ਕਲਾਂ ਖਲੋਤੇ ਆ।
ਕਿਰਤੋਵਾਲ, ਕਿਰਤੋਵਾਲ ਕਲਾਂ।
ਤੁਸੀਂ ਵੇਖਿਆ ਹੀ ਕਿ ਭੈਣ ਨੂੰ ਅਸੀਂ ਲੱਭ ਰਹੇ ਸੀਗੇ ਕਿਉਂਕਿ ਦਿਮਾਗੀ ਪਰੇਸ਼ਾਨ ਸੀਗੀ। ਵੀਰਾਂ ਨੇ ਹੈਗਾ ਜਿਹੜਾ ਜੌਨ ਕੇ ਅੱਡਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੈਂਦਾ, ਹਰੀਕੇ ਪੱਤਨ ਦੇ ਕੋਲ, ਉੱਥੇ ਅੱਡੇ ਦੇ ਵਿੱਚ ਭੈਣ ਨੂੰ ਫਿਰਦੀ ਵੇਖਿਆ ਸੀਗਾ। ਚਲੋ ਇਹਨਾਂ ਮੈਨੂੰ ਕਾਲ ਕੀਤੀ, ਮੈਂ ਆਣ ਕੇ ਇੱਥੋਂ ਭੈਣ ਨੂੰ ਜਦੋਂ ਲੈਣ ਆਇਆ ਤੇ ਭੈਣ ਸਾਨੂੰ ਲੱਭੀ ਨਹੀਂ। ਚਲੋ ਅਸੀਂ ਲਾਗੇ ਬੰਨੇ ਸੜਕਾਂ ਤੇ ਘੁੰਮੇ ਤੇ ਇੱਕ ਗੱਡੀ ਸਾਡੇ ਲਾਗੋਂ ਦੀ ਲੰਘੀ ਤੇ ਉਸ ਗੱਡੀ ਦੇ ਅੰਦਰਲੇ ਬੰਨੇ ਸ਼ਾਇਦ ਲਾਈਟਾਂ ਜਗਦੀਆਂ ਸੀਗੀਆਂ ਤੇ ਸਾਨੂੰ ਸ਼ੱਕ ਪਿਆ ਵੀ ਇਹ ਗੱਡੀ ਦੇ ਵਿੱਚ ਕੋਈ ਹੈਗਾ ਇਤਰਾਜ਼ਯੋਗ ਕੋਈ ਚੀਜ਼ ਹੈਗੀ ਆ। ਅਸੀਂ ਜਦੋਂ ਗੱਡੀ ਦਾ ਪਿੱਛਾ ਕੀਤਾ, ਉਹਨਾਂ ਨੂੰ ਹੱਥ ਕਿਹਾ ਵੀ ਡੱਕੋ ਗੱਡੀ, ਅਸੀਂ ਭੈਣ ਨੂੰ ਨਾਲ ਲੈਣਾ, ਤੇ ਨਾ ਗੱਡੀ ਭਜਾ ਲਈ। ਤਾਂ ਕਿਰਤੋਵਾਲ ਪਿੰਡ ਦੇ ਵਿੱਚ ਦੀ ਹੁਣੇ ਤੁਹਾਡੇ ਸਾਹਮਣੇ ਗੱਡੀ ਲੰਘੀ ਆ ਤੇ ਇਸ ਗੱਡੀ ਦਾ ਜਿਹੜਾ ਨੰਬਰ ਉੱਪਰ ਵੀਡੀਓ ਦੇ ਵਿੱਚ ਅਸੀਂ ਨੋਟ ਕੀਤਾ ਵਾ, ਇਹਦਾ ਨੰਬਰ ਜ਼ਰੂਰ ਦੱਸਿਓ ਸਾਨੂੰ ਤਾਂ ਜੋ ਪਤਾ ਲੱਗ ਜਾਵੇ ਇਹ ਜਿਹੇ ਜਿਹੜੇ ਅਨਸਰ ਆ, ਜਿਹੜੇ ਗਲਤ ਧੀਆਂ ਭੈਣਾਂ ਜਿਹੜੇ ਮੈਂਟਲੀ ਅਪਸੈਟ ਆ, ਉਹਨਾਂ ਦਾ ਗਲਤ ਫਾਇਦਾ ਚੁੱਕਦੇ ਆ ਤੇ ਉਹ ਜ਼ਰੂਰ ਉਹਨਾਂ ਨੂੰ ਆਪਾਂ ਜੱਗ ਜ਼ਾਹਿਰ ਕਰੀਏ। ਚਲਾ ਭੈਣ, ਆਪਾਂ ਚੱਲੀਏ।
ਚੱਲ ਜਾ ਪੁੱਤ।
ਹਾਂ, ਇਹਦਾ ਐਡਰੈਸ ਇੱਕ ਨਾ
ਇਹਨਾਂ ਨੂੰ
ਇਹ
ਇੱਕ ਕਰੀ ਨਾ ਐਡਰੈਸ,
ਇਹਦੀ ਸਜ਼ਾ ਮਿਲਣੀ
ਤੇਰੇ ਵੀਰ ਆ,
ਫੋਟੋ ਚੰਗੀ ਤਰ੍ਹਾਂ ਵਿਖਾ ਦੇ,
ਚਾਹੀਦੀ ਆ।
ਤੂੰ ਇਹਦੀ ਭੈਣ ਆ।
ਫੋਟੋ ਚੰਗੀ ਤਰ੍ਹਾਂ ਵਿਖਾ ਦੇ ਕਰੀ।
ਆਓਗੇ ਤੁਸੀਂ
ਚੁੰਨੀ ਲੈ ਲੈ।
अच्छे तो
ਖਾਣਾ ਖਾਇਆ ਅੱਜ?
खाना खाई के मन ना करा था, 10 से कम भूख नहीं लग रहा।
ਭੁੱਖ ਹੀ ਨਹੀਂ ਲੱਗ ਰਹਾ।
ਦਿਓ ਤੇ ਰੋਟੀ।
ਉੱਥੇ ਰਦਵਾਸ਼ ਡਰ ਕੇ ਜ਼ਿਆਦਾ
ਡਰ ਗਈ ਹੈ ਨਾ ਵਿਚਾਰੀ। ਚਲਾ ਜਾਓ।
ਆਪਣੀ ਗੱਡੀ ਕਿੱਥੇ ਆ?
ਆਪ ਤੇ ਭਾਜੀ
ਹਾਂ, ਉਹ ਨਾ ਵਾਹਿਗੁਰੂ ਜਦੋਂ ਵੀ ਕਰਦਾ ਨਾ ਚੰਗਾ ਹੀ ਕਰਦਾ।
ਇਹ ਤੂੰ ਕੀ ਕਰਨੀ ਹੁਣ?
ਮੈਂ ਗੱਡੀ ਵੱਲੋਂ ਮੋੜ ਕੇ ਲਿਆਂਦੀ ਇਹਨਾਂ ਕਰਕੇ, ਮੈਂ ਕਿਹਾ ਸਿੱਧਾ ਜਾ ਕੇ ਵੇਖਦੇ ਆ। ਉੱਥੇ ਆਪਾਂ ਹੌਲੀ ਕੀਤਾ ਤੇ ਮਗਰੋਂ ਆਉਣ ਡਿਆ ਗੱਡੀ 'ਚ। ਵਾਹਿਗੁਰੂ। ਚੱਲ ਭੈਣੇ, ਅਗਲੇ ਬੰਨੇ ਆ ਜਾ, ਇੱਧਰ ਆ ਜਾ ਭੈਣ, ਇੱਥੇ ਆ ਜਾ।
ਕੀ ਪਤਾ ਭਾਜੀ, ਕੀ ਪਤਾ ਗੱਡੀ ਦੇ ਵਿੱਚ ਕਿੰਨੇ ਜਾਣੇ ਆ ਤੁਹਾਡਾ ਫੋਨ।
ਆ ਦੋ ਤਿੰਨ ਜਾਣੇ ਸੀਗੇ, ਦੋ ਜਾਣੇ, ਦੋ ਜਾਣੇ। ਹਾਂ, ਇਹ ਮੁੰਡਾ ਜਿਹਾ ਇਹ।
ਤੇ ਜਿਸ ਤਰ੍ਹਾਂ ਦਾ ਨਹੀਂ, ਜਿਸ ਤਰ੍ਹਾਂ ਦਾ ਇਹ ਸਰੀਰ ਵਾ, ਇਹ ਤੇ ਉਹ ਉਹਨਾਂ ਨੂੰ ਤੈਅ ਕਰਨਾ।
ਆਹੋ ਤੇ ਇਹਨੂੰ ਅੱਗੇ ਬਿਠਾ ਦਿਓ ਭੈਣ ਨੂੰ, ਇਹਨੂੰ ਅੱਗੇ ਬਿਠਾ ਦਿਓ। ਹਾਂ ਭੈਣ, ਅੱਗੇ ਜਾ।
ਤੂੰ ਆਪਦੇ ਕੋਲ ਪੁੱਤ, ਮੈਂ ਪਾਲਾ ਇਹਨੂੰ।
ਹਾਂ, ਅੱਗੇ ਬਿਠਾ ਦਿਓ। ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਇਹਦਾ ਪਰਿਵਾਰ ਲੱਭਾਂਗੇ।
ਜੰਟਿਆ ਵੇ, ਜੰਟੇ, ਜੰਟਿਆ ਵੇ।
ਹਾਂਜੀ ਗੋਰੇ, ਕਰੀ ਨਾ ਭੈਣ ਨੂੰ ਚੰਗੀ ਤਰ੍ਹਾਂ ਦਿਖਾ ਦੇ ਫੇਸ ਉਹਦਾ।
ਫੋਨ ਨੰਬਰ ਲੈ ਆਂਦਾ ਆਪਣਾ ਹੈਗਾ ਇੱਥੇ ਫੋਨ।
ਹਾਂ, ਇਹ ਕਹਿੰਦਾ ਭੈਣ ਦਾ ਚੰਗੀ ਤਰ੍ਹਾਂ ਫੇਸ ਲੈ ਤੇ ਹਾਂ, ਚੰਗੀ ਤਰ੍ਹਾਂ ਲੈ ਫੇਸ।
ਆ ਇੱਕ ਵਾਰੀ ਚੰਗੀ ਤਰ੍ਹਾਂ ਫੇਸ ਸੰਗਤ ਜੀ, ਆ ਇਸ ਭੈਣ ਬਾਰੇ ਕੋਈ ਵੀ ਵੀਰ ਜਾਣਦਾ ਹੋਵੇ ਤਾਂ ਸਾਡਾ ਉੱਪਰ ਸਕਰੀਨ ਦੇ ਉੱਪਰ ਨੰਬਰ ਦਿੱਤਾ ਵਾ, ਜਰੂਰ ਸੰਪਰਕ ਕਰਿਓ। ਹੁਣ ਰਾਤ ਦੇ ਲਗਭਗ 10:45 ਹੋ ਗਏ ਆ ਤੇ ਇਸ ਭੈਣ ਨੂੰ ਆਪਾਂ ਲੈ ਕੇ ਹੁਣ ਚੱਲੇ ਆ ਤੇ ਜਰੂਰ ਕੋਈ ਵੀਰ ਭੈਣ ਬਾਰੇ ਜਾਣਦਾ ਹੋਵੇ ਤਾਂ ਜਰੂਰ ਸੰਪਰਕ ਕਰਿਓ ਜੀ। ਠੀਕ ਹੈ ਜੀ। ਹਾਂ ਭੈਣ, ਇੱਕ ਮਿੰਟ ਭੈਣੇ, ਐਡਰੈਸ ਕੀ ਹੈ ਤੇਰਾ? कहाँ की रहने वाली हो?
एड्रेस वही है, गांधी मैदान और स्पेशल सब्जी बाजार है।
पैसे सब्जी बाजार।
हाँ, सब।
शहर का नाम क्या है?
शहर के नाम है और बोलो के चौराहा मोड़।
नहीं नहीं, क्या नाम है शहर का? गाजियाबाद है या हाँ,
ये सब नहीं है बस। और बोलो के चौराहा बस है, मोड़ है,
पंजाब में हो या राजस्थान में, हरियाणा में?
बस मोड़ है। और है मीठापुर सब्जी बाजार से चिंता।
मीठापुर।
हाँ, झोपड़ी मोहल्ला सब्जी बाजार से चिंता है।
किस बाजार से खरीदता है? कौन सा शहर वो कौन सा शहर है?
वहाँ पर सब्जी जैसे सब लगा हुआ रहता है ना, उसी तरह सब्जी।
हाँ हाँ हाँ, नहीं कौन सा शहर है वो? शहर का नाम क्या है?
बीना सलेमा, बीना सलेमा।
है बीना सिनेमा।
हाँ,
ये कहाँ पड़ता है?
बीना सलेमा सब देखे जाता है बस।
ये कौन सी स्टेट में पड़ता है बहन?
किस स्टेट में? पंजाब में, हरियाणा में?
ये सब पंजाब हरियाणा ये सब पता नहीं, सब कुछ
भूल चुके हो?
सब कुछ
कितना समय है घर को आए, घर से आए को?
ये वो नहीं समझ में आ रहा है कितना दिन हो गया, कितना तारीख को, ईद के दिन निकल गए,
हाँ,
पता ही नहीं आपको कि कब आए आप, कब छोड़ के गए आप।
ईद के दिन। हाँ।
ओके,
इतना यहाँ तक आप कैसे, यहाँ तक आप कैसे पहुंचे?
दिमागी सही है। अच्छा, पता नहीं है बेचारी।
ਇਹਨਾਂ ਨੇ ਭਾਜੀ ਉਹਨੂੰ ਕਿੱਥੋਂ ਪਾਇਆ ਵਾ?
ਬਾਕੀ ਸਹੀ ਆ। ਇਹ ਜਦੋਂ ਮੁੰਡੇ ਲਿਆਏ ਇਹਨੂੰ ਭਜਾ ਭਜੂ ਕੇ ਬਾਹਰ ਕੇ ਤੇ ਇਹ ਗਈ ਕਾਬਰ
ਆਹੋ, ਇਹ ਤੇ ਸੁੱਟ ਕੇ ਗਏ ਆ, ਉਹਨੂੰ ਸੁੱਟ
ਹਾਂ ਨਹੀਂ ਮਾਤਾ, ਮੁੰਡਿਆਂ ਤੋਂ ਮੁੰਡਿਆਂ ਦੇ ਹੱਥ 'ਚ ਆਉਣ ਤੋਂ ਪਹਿਲਾਂ ਇਹਨਾਂ ਨੂੰ ਮਿਲੀ ਸੀਗੀ।
ਇਹਦਾ
ਇਹਨਾਂ ਮੈਨੂੰ ਫੋਨ ਲਾਇਆ ਤੇ ਡਰ ਗਏ ਸੀ ਵੀ ਕੋਈ ਸਾਨੂੰ ਤੋਹਮਤ ਨਾ ਲਾ ਦੇ ਸਾਡੇ ਤੇ।
ਹੈ
ਉਹ ਜਿੰਨੇ ਚਿਰ ਨੂੰ ਮੈਂ ਆਇਆ ਉਹਨੇ ਚਿਰ ਨੂੰ ਉਹ ਮੁੰਡਿਆਂ ਨੇ ਭਾਲੀ ਗੱਡੀ 'ਚ।
ਆ ਗੱਡੀ ਹੁਣ ਜਿਹੜੀ ਗਈ ਆ।
ਹਾਂਜੀ ਹਾਂ, ਉਹਨਾਂ ਗੱਡੀ 'ਚ ਭਾਲੀ।
ਇਹਨੂੰ ਭਜਾ ਕੇ, ਇਹਨੂੰ ਤਾਰ ਕੇ ਇੱਥੇ ਹੁਣ ਇਹਨੂੰ ਤਾਰ ਕੇ ਨਾ ਤੇ ਆਪ ਨਿਕਲ ਗਏ ਤੇ ਅਸੀਂ
ਹਾਂ, ਕੁੜੀ ਨੂੰ ਇੱਥੇ ਤਾਰ ਕੇ, ਇੱਥੇ ਤਾਰ ਕੇ ਤਾਂ ਭੱਜ ਗਏ।
ਜੇ ਕਿਤੇ ਥੋੜੀ ਜਿਹੀ ਥੋੜਾ ਫਰਕ ਪੈ ਗਿਆ ਵਾ, ਗੱਡੀ ਘੇਰੀ ਜਾਣੀ ਸੀ ਉਹ।
ਆਖਣ ਡਏ ਘੇਰੀ ਜਾਣੀ, ਉਧਰੋਂ ਹੀ ਨਿਕਲ ਆਉਣਾ ਹੈ।
ਉਹ ਨਹੀਂ ਮਾਤਾ, ਸਾਨੂੰ ਗੱਡੀ ਦਾ ਤੇ ਨੰਬਰ ਹੈਗਾ ਸਾਡੇ ਕੋਲ, ਗੱਡੀ ਦਾ ਤੇ ਆ ਜਾਊਗਾ।
ਚਲ ਫੇਰ ਠੀਕ ਆ, ਫੇਰ ਠੀਕ ਆ।
ਆ ਬੋਲਿਓ ਨੰਬਰ।
ਹਾਂ, ਗੱਡੀ ਤੇ ਆ ਜਾਊਗੀ।
ਨੰਬਰ ਤੇ
ਆ ਲਿਖ ਲਓ।
ਇਸ ਤਰ੍ਹਾਂ ਹੀ ਇੱਕ ਦਿਨ ਪੁੱਤ ਇੱਕ ਮਾਤਾ ਨੂੰ ਨਹੀਂ ਤੁਸੀਂ ਲੱਗਾ ਜਿਹੜੀ 8 ਦਿਨ ਉੱਥੇ ਪੱਲੀ ਦੇ ਵਿੱਚ ਝੁੱਗੀ ਦੇ ਵਿੱਚ ਜਿਹੜੀ ਆਂਦੀ ਸੀ ਮੈਂ ਮੇਲੇ ਚੋਂ ਵਿਛੜੀ ਆ ਸੰਗ ਚੋਂ, ਉਹ ਉਦਣ ਮੈਂ ਤੇਰੀ ਵੀਡੀਓ ਵੇਂਦੀ ਰਹੀ ਬੜਾ ਚਿਰ ਇੱਧਰ ਜਦੋਂ ਉਹ 16
ਹਲੋ। ਹਾਂਜੀ ਹਾਂਜੀ, ਆ ਆ
16 ਤੋਂ
16 ਤੋਂ 16 ਤੋਂ
16 ਤੋਂ। ਹਾਂ, ਉਹ ਰਾਤ ਹੀ ਲੱਗੇ ਸੀ
ਹਾਂ
ਜਦੋਂ ਤੂੰ ਆਖਿਆ ਨਾ ਮੈਨੂੰ ਮਰਾਣੇ ਸਵੇਰੇ ਆਖੇ ਤੇ ਮੈਂ ਮੁੜ ਕੇ ਵੀਰ ਨੂੰ ਆਖਿਆ ਵੀ ਵੀਰ ਮਰਾਣੇ ਦਾ, ਤੁਸੀਂ ਆਖਿਆ ਨਾ ਹਰੀਕੇ ਆ ਕੇ ਫੋਨ ਕਰਿਓ।
ਕਰਦੇ। ਹਾਂਜੀ ਹਾਂਜੀ,
ਫੇਰ ਉਹ ਆਂਦੇ ਸੀ ਅਸੀਂ ਹੁਣੇ ਹੀ ਆ ਜਾਂਦੇ ਆ ਤੇ ਮਾਤਾ ਗੱਡੀ 'ਚ ਬਹਿੰਦੀ ਨਹੀਂ ਸੀ।
ਅੱਛਾ ਚਲੋ।
ਇਹ ਜ਼ਬਰਦਸਤੀ ਗੱਡੀ 'ਚ ਮੁੜ ਕੇ ਪਾਇਆ ਸੀ।
ਹਾਂਜੀ, ਜ਼ਬਰਦਸਤੀ ਬਿਠਾਇਆ ਔਰ ਲੈ ਗਏ ਪਰਿਵਾਰ, ਰਾਤ ਹੀ ਲੈ ਗਏ ਸੀ।
ਮੈਂ ਉਧਰ ਬੜਾ ਬੜਾ ਤਾਂ ਉਹ ਰਾਤ ਹੀ ਆ ਗਏ, ਆ ਗਏ
ਹਾਂਜੀ ਹਾਂਜੀ, ਆ ਬਾਬਾ ਰਤਨਦੇਵ ਸੇਵਾ ਸੋਸਾਇਟੀ ਆਪਣਾ ਮਰਾਣਾ ਪਿੰਡ ਹੈ ਜੀ।
ਮਰਾਣੇ।
ਚੰਗਾ ਮਾਤਾ ਜੀ।
ਕੋਈ ਨੀ ਪੁੱਤ, ਮਰਾਣਾ ਤੇ ਕਿਤੋਂ ਅੱਜ ਕੋਈ ਫਰਕ ਨਹੀਂਗਾ।
ਹਾਂਜੀ ਚੰਗਾ ਜੀ। ਹਾਂਜੀ, ਆ ਜਾਣਦੇ ਵੀਰ ਕਿੱਤੋਵਾਲ ਦੇ ਮੈਨੂੰ ਇੱਥੇ ਜਿੰਦਰ ਹੋਣੀ ਜਿਹੜਾ ਮੁੰਡਾ ਖੇਡਦੇ ਹੁੰਦੇ ਸੀ ਮੇਰੇ ਨਾਲ, ਆ
ਜਿੰਦਾ ਰਹੋ। ਸਾਰੇ ਜਾਣਦੇ ਜਾਣਦੇ ਹੋਣੇ।
ਨਾ
ਪੜਾਉਂਦੇ ਉੱਥੇ ਠੱਕਰ ਵਾਲੇ ਮਰਾਣਾ ਸੇਵਾ ਸੋਸਾਇਟੀ ਲੈ ਲਓ।
ਨਾ ਕੀ ਆਪਣਾ?
ਵੈਸੇ ਮੇਰਾ ਨਾਮ ਜਗਜੀਤ ਸਿੰਘ ਜੱਗੀ ਹੈ ਮੇਰਾ ਨਾਮ।
ਮਰਾਣਾ ਤੇ ਸਟੇਟ।
ਹਾਂ, ਮਰਾਣਾ ਸੇਵਾ ਸੋਸਾਇਟੀ ਲੈ ਲਓ।
ਠੀਕ ਆ।
ਹਾਂ, ਸਵੇਰੇ ਹੀ ਲੱਭ ਜਾਣਾ ਮਾਤਾ ਉਹਨਾਂ ਦਾ ਨੰਬਰ।
ਹਾਂ, ਚੰਗਾ ਵਾਹਿਗੁਰੂ ਜੀ, ਗਲਤੀ ਸ਼ਲਤੀ ਮਾਫ ਕਰਿਓ। ਚੰਗਾ ਜੀ, ਚੰਗਾ ਵਾਹਿਗੁਰੂ ਜੀ। ਹਾਂ, ਕੋਈ ਗੱਲ।
ਕੋਈ ਨੀ। ਮਹਾਰਾਜ।
ਚੰਗਾ ਭੈਣੇ, ਚਲਾ ਜਾਓ ਇਹਨਾਂ।
ਬੱਚੇ ਚਾਹ ਨਹੀਂ?
ਨਹੀਂ ਬਸ ਮਾਤਾ ਜੀ, ਚਲੋ ਇਲਾਜ ਰੱਖ ਲਈ। ਹਾਂ, ਅੱਜ ਬਾਬ ਨਗਰ ਮਗਰ ਬੈਠੋ।